ਸਾਰੇ ਹੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ, ਯਾਨੀ ਕਿ ਗੁਰ ਰੰਧਾਵੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਜਿਹੜੀ ਵੀ ਆਪਾਂ ਤੁਹਾਡੇ ਨਾਲ ਗੱਲ ਸਨਮੁਖ ਕਰਦੇ ਹਾਂ ਜਾਂ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਹਾਂ, ਉਹ ਗੱਲ ਬਿਲਕੁਲ ਆਪਾਂ ਖੁਦ ਉਹ ਜਿਹੜਾ ਵਰਤਾਰਾ ਆ ਉਹ ਵੇਖਿਆ ਹੁੰਦਾ ਆ ਆਪਣੀਆਂ ਅੱਖਾਂ ਦੇ ਨਾਲ ਤੇ ਆਪਣੇ ਕੰਨਾਂ ਨਾਲ ਸੁਣਿਆ ਹੁੰਦਾ। ਤੇ ਸਾਡੇ ਰਾਗੀ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਜੀ, ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ ਔਰ ਸਾਰੇ ਹੀ ਰਾਗੀ ਸਿੰਘਾਂ ਦਾ ਸਤਿਕਾਰ ਕਰਦੇ ਹਾਂ। ਜੋ ਵੀ ਗੁਰੂ ਮਹਾਰਾਜ ਜੀ ਦਾ ਕੀਰਤਨ ਕਰਦੇ ਆ, ਉਹ ਗੁਰਬਾਣੀ ਦਾ ਘਰ ਘਰ, ਪਿੰਡ ਪਿੰਡ, ਹਰ ਸ਼ਹਿਰ ਵਿੱਚ ਜਿਹੜਾ ਉਹ ਪ੍ਰਚਾਰ ਕਰਦੇ ਆ, ਅਸੀਂ ਸਾਰੇ ਹੀ ਰਾਗੀ ਸਿੰਘਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਤੇ ਪਿੱਛੇ ਜਿਹੇ ਭਾਈ ਬਲਦੇਵ ਸਿੰਘ ਵਡਾਲਾ ਜੀ ਹੁਣਾਂ ਵੱਲੋਂ ਕਾਫੀ ਜ਼ਿਆਦਾ ਉਹਨਾਂ ਵੱਲੋਂ ਜਿੱਦਾਂ ਕਿ ਜਦੋਂ ਵੱਖ-ਵੱਖ ਉਹ ਸਮਾਗਮਾਂ 'ਤੇ ਜਾਂਦੇ ਨੇ ਤੇ ਉਹ ਕਈ ਵਾਰ ਆਪਣੇ ਵੱਲੋਂ ਪ੍ਰਚਾਰ ਵੀ ਕਰਦੇ ਆ, ਜਿਵੇਂ ਕਿ ਉਹ ਖਾਸ ਕਰਕੇ ਜਿੱਦਾਂ ਕਿ ਉਹ ਬਾਦਲਾਂ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਲੈ ਕੇ ਵੀ ਉਹ ਪ੍ਰਚਾਰ ਕਰਦੇ ਆ, ਜਿਵੇਂ ਕਿ ਉਹਨਾਂ ਦੀਆਂ ਕਾਫੀ ਊਣਤਾਈਆਂ ਲੱਭਦੇ ਆ ਤੇ ਉਹ ਸੰਗਤ ਨਾਲ ਸਾਂਝੀਆਂ ਵੀ ਕਰਦੇ ਆ। ਤੇ ਚਲੋ ਆਪਾਂ ਨਹੀਂ ਕਹਿ ਸਕਦੇ ਕਿ ਕੌਣ ਗਲਤ ਆ ਤੇ ਕੌਣ ਸਹੀ ਆ, ਹੈਂ। ਇਸ ਕਰਕੇ ਤੇ ਜੇ ਉਹ ਕਰਦੇ ਆ ਤੇ ਕਈ ਵਾਰ ਉਹ ਸੰਗਤ ਵਿੱਚ ਜਿਹੜੀ ਹੁੰਦੀਆਂ ਉਹਨਾਂ ਦੀਆਂ ਜਿਹੜੀਆਂ ਗੱਲਾਂ, ਜਿਹੜੇ ਉਹਨਾਂ ਦੇ ਵਿਚਾਰ ਆ, ਉਹ ਸੰਗਤ ਅਮਲ ਵੀ ਕਰਦੀ ਆ ਤੇ ਸੰਗਤ 'ਤੇ ਪ੍ਰਭਾਵ ਵੀ ਪੈਂਦਾ। ਤੇ ਇਹ ਸਭ ਤੋਂ ਜਿਹੜੀ ਵੱਡੀ ਗੱਲ ਆ, ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਜੀ ਉਹ ਇੱਕ ਸਮਾਗਮ 'ਤੇ ਇੱਕ ਸਾਡੇ ਦੋਸਤ ਦੇ ਫਾਦਰ ਸਾਹਿਬ ਦੇ ਉਹਨਾਂ ਦੇ ਅੰਤਿਮ ਅਰਦਾਸ 'ਤੇ ਆਏ ਸੀ ਕੀਰਤਨ ਕਰਨ। ਤੇ ਉਹ ਚਲੋ ਅਸੀਂ ਵੀ ਉੱਥੇ ਬੈਠੇ ਸਾਂ, ਅਸੀਂ ਉਹਨਾਂ ਨੂੰ ਸਰਵਣ ਕਰ ਰਹੇ ਸੀ, ਉਹਨਾਂ ਨੂੰ ਸੁਣ ਰਹੇ ਸੀ। ਤੇ ਉਹ ਜਿੱਦਾਂ ਉਹਨਾਂ ਦਾ ਲਗਾਤਾਰ ਰੂਟੀਨ ਦੇ ਮੁਤਾਬਕ ਉੱਥੇ ਵੀ ਉਹਨਾਂ ਨੇ ਚਲੋ ਗੁਰੂ ਮਹਾਰਾਜ ਜੀ ਦਾ ਜਸ ਵੀ ਗਾਇਆ ਔਰ ਗੁਰਬਾਣੀ ਦੇ ਰਾਹੀਂ ਕੀਰਤਨ ਵੀ ਕੀਤਾ ਤੇ ਨਾਲ ਦੀ ਨਾਲ ਇਹ ਵੀ ਵਿਚਾਰ ਰੱਖੇ ਕਿ ਯਾਨੀ ਕਿ ਵੀ ਉਹ ਇਹਨਾਂ ਇਹਨਾਂ ਚੀਜ਼ਾਂ ਤੋਂ ਜਿਹੜੇ ਆ ਬਾਦਲ ਕੇ ਜਾਂ ਬਾਦਲ ਪਰਿਵਾਰ ਜਿਹੜਾ ਆ ਉਹ ਦੋਸ਼ੀ ਆ, ਯਾਨੀ ਕਿ ਜੋ ਬਹਿਬਲ ਕਾਂਡ ਹੋ ਗਿਆ ਜਾਂ ਹੋਰ ਜਗ੍ਹਾ 'ਤੇ ਜੋ ਵੀ ਆ, ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੀ ਹੈਗੀ ਆ ਉਹਨਾਂ ਦੀ ਬੇਅਦਬੀ ਦਾ ਜਾਂ ਉਹਨਾਂ ਦੇ ਸਮੇਂ ਦੇ ਸਰਕਾਰ ਸੀ ਉਦੋਂ ਜਿਹੜਾ ਹੈਗਾ ਸੀ ਨਿਆਂ ਨਹੀਂ ਦਿੱਤਾ ਗਿਆ। ਤੋ ਉਹ ਕਰਦੇ ਆ ਤੇ ਚਲੋ ਸਾਨੂੰ ਵੀ ਉਹ ਸੁਣਨ ਦਾ ਮੌਕਾ ਮਿਲਿਆ। ਤੇ ਅਜੇ ਉਹ ਇਹ ਵਿਚਾਰ ਭਾਈ ਸਾਹਿਬ ਜੀ ਹੁਣੀ ਇਹ ਕਰ ਹੀ ਰਹੇ ਸੀ ਤੇ ਉਸ ਸਮੇਂ ਉਸ ਹਲਕੇ ਦੇ ਕਾਂਗਰਸ ਪਾਰਟੀ ਦੇ ਉੱਥੋਂ ਦੇ ਹਲਕਾ ਇੰਚਾਰਜ ਉਹ ਵੀ ਨਤਮਸਤਕ ਉੱਥੇ ਅੰਤਿਮ ਅਰਦਾਸ ਵਿੱਚ ਹਾਜ਼ਰ ਹੋਏ। ਅਤੇ ਭਾਈ ਸਾਹਿਬ ਹੋਣੀ ਅਜੇ ਬਾਦਲਾਂ ਦੇ ਵਿਰੁੱਧ ਜਿਹੜਾ ਸੀ ਜੋ ਵੀ ਉਹਨਾਂ ਦੇ ਮਨ ਦੇ ਵਿਚਾਰ ਸੀ ਉਹ ਸੰਗਤ ਨਾਲ ਸਾਂਝੇ ਕਰਕੇ ਯਾਨੀ ਕਿ ਅਜੇ ਹਟੇ, ਅਤੇ ਜਦੋਂ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਉੱਥੇ ਨਤਮਸਤਕ ਹੋਏ ਤਾਂ ਉਹਨਾਂ ਨਾਲ ਦੂਸਰੀ ਗੱਲ ਵੀ ਛੇੜ ਲਈ ਕਿ ਜਿਹੜੇ ਭਾਈ ਸਾਹਿਬ ਇੱਥੇ ਹੁਣ ਹਲਕਾ ਇੰਚਾਰਜ ਕਾਂਗਰਸ ਪਾਰਟੀ ਵੱਲੋਂ ਆਏ ਨੇ ਅਤੇ ਮੇਰਾ ਇਹਨਾਂ ਨਾਲ ਬਹੁਤ ਪਿਆਰ ਆ, ਇਹਨਾਂ ਦੇ ਫਾਦਰ ਸਾਹਿਬ ਵੀ ਧਾਰਮਿਕ ਬਿਰਤੀ ਦੇ ਇਨਸਾਨ ਸੀ, ਬਹੁਤ ਵਧੀਆ ਸੀ, ਉਹਨਾਂ ਨਾਲ ਵੀ ਮੇਰਾ ਯਾਨੀ ਕਿ ਬਹੁਤ ਪਿਆਰ ਅਤੇ ਉਹਨਾਂ ਦਾ ਮੈਂ ਬਹੁਤ ਸਤਿਕਾਰ ਕਰਦਾ ਰਿਹਾ। ਅਤੇ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਜੀ ਉਹਨਾਂ ਦੇ ਵਿਚਾਰ ਸੀ ਕਿ ਯਾਨੀ ਕਿ ਕਿ ਸਾਡੇ ਪਰਿਵਾਰਕ ਸਾਂਝ ਆ ਜਾਂ ਸਾਡੀ ਆਪਣੀ ਮਿੱਤਰਤਾ, ਤਾਂ ਉਹ ਮਿੱਤਰਤਾ ਹਰ ਜਗ੍ਹਾ ਹੋਣੀ ਵੀ ਚਾਹੀਦੀ ਹੈ, ਉਹ 'ਚ ਕੋਈ ਉਹ 'ਚ ਅਥ ਕਥਨ ਵਾਲੀ ਗੱਲ ਨਹੀਂ ਹੁੰਦੀ। ਪਰ ਉਹ ਮਨ ਦੇ ਵਿੱਚ ਇੱਕ ਜਿਸ ਤਰ੍ਹਾਂ ਠੇਸ ਜਿਹੀ ਵੱਜੀ, ਮਨ ਦੇ ਵਿੱਚ ਇੱਕ ਨਾ ਇੱਕਦਮ ਇੱਕ ਵਿਚਾਰ ਪੈਦਾ ਹੋ ਗਿਆ ਕਿ ਭਾਈ ਸਾਹਿਬ ਜੀ ਹੋਣਾਂ ਨੇ ਆਪਣਾ ਜਿੱਦਾਂ ਕਿ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਨੂੰ ਜਾਂ ਪਾਰਟੀ ਨੂੰ ਕਹਿੰਦੇ ਆ ਕਿ ਤੁਸੀਂ ਆਪਣੀ ਇੰਨੇ ਗੁਨਾਹ ਕੀਤੇ ਆ, ਹੈ ਨਾ, ਕਿ ਤੁਸੀਂ ਅਜੇ ਤੱਕ ਜਾਂ ਮਾਫੀ ਨਹੀਂ ਮੰਗੀ। ਇਹ ਮਾਫੀ ਮੰਗਣ ਤੋਂ ਪਹਿਲੋਂ ਦੀ ਗੱਲ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਅਤੇ ਚਲੋ ਉਹ ਵਧੀਆ ਵੀ ਗੱਲ ਹੈਗੀ ਸੀ, ਪਰ ਮਨ ਦੇ ਵਿੱਚ ਇੱਕ ਵਿਚਾਰ ਆਇਆ ਕਿ ਭਾਈ ਸਾਹਿਬ ਜਿਹੜੇ ਵੀ ਕਿਸੇ ਕਾਂਗਰਸੀ ਨੇਤਾ ਦੇ ਨਾਲ ਆਪਣੇ ਆਪਣੀਆਂ ਸਾਂਝਾਂ ਆਪਣੀਆਂ ਮੁਹੱਬਤਾਂ ਦੱਸ ਰਹੇ ਆ, ਅਸੀਂ ਪਾਰਟੀ ਬਾਈ 'ਤੇ ਨਹੀਂ ਕਿਸੇ ਨੂੰ ਕਹਿੰਦੇ ਕੁਛ ਵੀ, ਪਰ ਭਾਈ ਸਾਹਿਬ ਹੋਣਾਂ ਨੂੰ ਤਾਂ ਇਹ ਵੀ ਚੇਤਾ ਹੋਣਾ ਚਾਹੀਦਾ ਕਿ ਉੱਨੀ ਸੌ ਚੁਰਾਸੀ 'ਤੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਿਹੜਾ ਅਟੈਕ ਹੋਇਆ, ਜੋ ਇੰਨਾ ਘੱਲੂਘਾਰਾ ਹੋਇਆ, ਅਤੇ ਜੇ ਭਾਈ ਸਾਹਿਬ ਜੀ ਤੁਸੀਂ ਮਤਲਬ ਆਪਣਾ ਗੁਰੂ ਘਰ ਦਾ ਜਾਂ ਸਿੱਖ ਕੌਮ ਦਾ ਜਾਂ ਸਿੱਖ ਧਰਮ ਦਾ ਇੰਨਾ ਦਰਦ ਸਮਝਦੇ, ਤੁਸੀਂ ਦਰਦ ਨੂੰ ਮਹਿਸੂਸ ਕਰਦੇ ਹੋ, ਅਤੇ ਤੁਹਾਨੂੰ ਬਾਦਲ ਕਿਆਂ ਤੋਂ ਪਹਿਲਾਂ ਉਹ ਜੋ ਬਾਦਲ ਸਰਕਾਰ ਦੇ ਰਾਜ ਵਿੱਚ ਕੋਈ ਅਵਗਿਆ ਹੋਈਆਂ ਜਾਂ ਕੋਈ ਗਲਤੀਆਂ ਹੋਈਆਂ, ਉਹਨਾਂ ਦੇ ਇਹ ਗਲਤੀਆਂ ਹੋਣ ਤੋਂ ਪਹਿਲਾਂ ਤੁਹਾਨੂੰ ਇਹ ਵੀ ਯਾਦ ਹੋਣਾ ਚਾਹੀਦਾ ਵੀ ਜਿਹੜੀ ਆ ਕਾਂਗਰਸ ਪਾਰਟੀ ਵੱਲੋਂ ਦਿੱਲੀ ਵੱਲੋਂ ਇੰਨਾ ਕੁਝ ਅਕਾਲ ਤਖਤ ਸਾਹਿਬ 'ਤੇ ਕੀਤਾ ਗਿਆ। ਪਰ ਤੁਹਾਡੀਆਂ ਇੰਨੀਆਂ ਸਾਂਝਾਂ ਵੀ ਹੈਗੀਆਂ ਭਾਈ ਸਾਹਿਬ ਜੀ, ਹੈ ਨਾ, ਨੇਤਾਵਾਂ ਦੇ ਨਾਲ, ਲੀਡਰਾਂ ਦੇ ਨਾਲ ਜੋ ਕਾਂਗਰਸ ਪਾਰਟੀ ਦੇ ਵੀ ਆ, ਪਰ ਤੁਸੀਂ ਕਦੀ ਵੀ ਕਦੀ ਵੀ ਕਿਸੇ ਸਟੇਜ 'ਤੇ ਇਹ ਨਹੀਂ ਕਿਹਾ ਕਿ ਜਿਹੜਾ ਕਾਂਗਰਸ ਵੱਲੋਂ ਅਕਾਲ ਤਖਤ ਸਾਹਿਬ ਉੱਤੇ ਅਟੈਕ ਹੋਇਆ ਆ ਅਤੇ ਮੈਂ ਪੰਜਾਬ ਦੇ ਕਾਂਗਰਸੀ ਨੇਤਾਵਾਂ ਨੂੰ, ਉਹਨਾਂ ਲੀਡਰਾਂ ਨੂੰ ਇੱਕ ਬੇਨਤੀ ਕਰਦਾ ਬਈ ਤੁਹਾਡੀ ਪਾਰਟੀ ਨੇ, ਤੁਹਾਡੀ ਕਾਂਗਰਸ ਪਾਰਟੀ ਨੇ ਅਜੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਿਖਤੀ ਮਾਫੀ ਮੰਗ ਕੇ ਕਿਉਂ ਨਹੀਂ ਦਿੱਤੀ?
ਇਹ ਭਾਈ ਸਾਹਿਬ ਹੋਣਾਂ ਨੂੰ ਇਹ ਵੀ ਵਿਚਾਰ ਰੱਖਣਾ ਚਾਹੀਦਾ, ਜਿੱਥੇ ਉਹ ਬਾਦਲਾਂ ਦੇ ਉਹ ਕਰਦੇ ਉਹਨਾਂ ਦੇ ਆਪਾਂ ਵਿਰੋਧੀ ਲਾ ਲਓ ਜਾਂ ਵੀ ਵਿਰੋਧ ਸ਼ਬਦ ਉਹ ਬੋਲਦੇ ਵੀ ਉਹ ਉਹਨਾਂ ਗਲਤੀਆਂ ਕੀਤੀਆਂ ਤੇ ਉਹਨਾਂ ਮਾਫੀਆਂ ਨਹੀਂ ਮੰਗੀਆਂ ਜਾਂ ਉਹਨਾਂ ਗਲਤੀਆਂ ਕੀਤੀਆਂ ਆ, ਤਾਂ ਉਹ ਸਾਰਿਆਂ ਨੂੰ ਦੱਸਦੇ ਨੇ ਭਾਈ ਸਾਹਿਬ ਸਾਰੀ ਸੰਗਤ ਨੂੰ ਜਿੱਥੇ ਵੀ ਉਹ ਸਮਾਗਮ 'ਤੇ ਜਾਂਦੇ ਆ। ਪਰ ਭਾਈ ਸਾਹਿਬ ਹੋਣਾਂ ਨੂੰ ਨਾਲ ਦੀ ਨਾਲ ਕਾਂਗਰਸ ਪਾਰਟੀ ਵੱਲੋਂ ਵੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਅਟੈਕ ਕੀਤਾ ਗਿਆ, ਉਹ ਵੀ ਗਲਤੀਆਂ ਦਾ ਜਿਹੜਾ ਹੈਗਾ ਆ ਉਹ ਵੀ ਵਿਚਾਰ ਨਾਲ ਦੀ ਨਾਲ ਕਰਨਾ ਚਾਹੀਦਾ। ਅਤੇ ਜੇ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਜੀ ਮਤਲਬ ਇੱਕ ਪਾਸੇ ਹੀ ਜਿਹੜਾ ਉਹ ਰੱਖਦੇ ਆਪਣੀ ਵਿਚਾਰਧਾਰਾ, ਅਤੇ ਫਿਰ ਉਹ ਕਿਤੇ ਨਾ ਕਿਤੇ ਸੰਗਤ ਦੇ ਮਨ 'ਚ ਆ ਜਾਂਦੀ ਹੈ ਕਿ ਦੂਜੇ ਪਾਸੇ ਕਿਉਂ ਨਹੀਂ ਕਹਿ ਰਹੇ, ਮਤਲਬ ਇਹਦੇ ਪਿੱਛੇ ਰਾਜ ਕੀ ਹੈ ਜਾਂ ਕੀ ਕਾਰਨ ਹੈ ਕਿ ਭਾਈ ਸਾਹਿਬ ਹੋਣੀ ਮਤਲਬ ਇਹ ਦੂਜੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਆਪਣੀ ਮਾਫੀ ਮੰਗਣ ਬਾਰੇ ਕਿਉਂ ਨਹੀਂ ਕਹਿੰਦੇ ਜਾਂ ਪੰਜਾਬ ਦੇ ਨੇਤਾਵਾਂ ਨੂੰ ਜਿਹੜੇ ਕਾਂਗਰਸੀ ਲੀਡਰ ਨੇ ਉਹਨਾਂ ਨੂੰ ਕਿਉਂ ਨਹੀਂ ਕਹਿੰਦੇ। ਇਹ ਸਾਡੀ ਬੇਨਤੀ ਹੈ ਭਾਈ ਸਾਹਿਬ ਜੀ ਉਹਨਾਂ ਨੂੰ ਕਿ ਤੁਸੀਂ ਜਿਨ੍ਹਾਂ ਨੇ ਗੁਰੂ ਘਰ ਦੇ ਨਾਲ ਟੱਕਰ ਲਈ ਆ ਜਾਂ ਉਹ ਕਿਸੇ ਪਾਰਟੀ ਕੋਲ ਅਵਗਿਆ ਹੋਈ ਆ, ਤੁਸੀਂ ਬਰਾਬਰ ਦਾ ਹੀ ਸਾਰੀਆਂ ਪਾਰਟੀਆਂ ਨੂੰ ਜ਼ਰੂਰ ਇਹ ਹੁਲਾਰਾ ਦਿਆ ਕਰੋ। ਇਕੱਲੀ ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਇੰਨਾ ਇਕੱਲਾ ਮਤਲਬ ਤੁਸੀਂ ਉਹ ਫੋਕਸ ਰੱਖਿਆ ਕਰੋ। ਅਤੇ ਮੇਰੀ ਜਿਹੜੀ ਇਹ ਵੀਡੀਓ ਸਾਰੇ ਜਿੰਨੇ ਵੀ ਦੋਸਤ ਮਿੱਤਰ ਸਤਿਕਾਰਯੋਗ ਹਸਤੀਆਂ ਵੇਖ ਰਹੀਆਂ ਹੋਣਗੀਆਂ, ਅਤੇ ਉਹ ਮੈਨੂੰ ਕਿਸੇ ਇੱਕ ਪਾਰਟੀ ਦਾ ਨਾ ਬੰਦਾ ਨਾ ਗਿਣਨ। ਮੇਰੀ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਨੇੜਤਾ ਨਹੀਂ ਆ, ਕੋਈ ਮੈਂ ਵਰਕਰ ਨਹੀਂ ਆ ਅਤੇ ਕਾਂਗਰਸ ਪਾਰਟੀ ਦਾ ਮੈਂ ਕੋਈ ਵਿਰੋਧੀ ਨਹੀਂ ਆ। ਮੈਂ ਦੋਵਾਂ ਪਾਰਟੀਆਂ ਦਾ ਸਤਿਕਾਰ ਕਰਦਾ ਹਾਂ। ਮੇਰੀ ਨਾ ਨਿੱਜੀ ਕਿਸੇ ਪਾਰਟੀ ਨਾਲ ਲਗਾਅ ਹੈ ਇਹਨਾਂ ਚੋਂ, ਨਾ ਕਿਸੇ ਨਾਲ ਦੂਰੀ ਆ। ਸੋ ਭਾਈ ਸਾਹਿਬ ਜੀ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਇਹ ਸਾਡੀ ਬੇਨਤੀ ਨੂੰ ਜੇ ਪ੍ਰਵਾਨ ਕਰੋਗੇ ਅਤੇ ਜਦੋਂ ਤੁਸੀਂ ਵੀ ਕਿਤੇ ਵੀ ਸਮਾਗਮ 'ਤੇ ਆਪਣੇ ਵਿਚਾਰ ਰੱਖਦੇ ਹੋ ਅਤੇ ਜਿੱਥੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਦੋਸ਼ੀ ਠਹਿਰਾਉਂਦੇ ਹੋ, ਉੱਥੇ ਕਾਂਗਰਸ ਪਾਰਟੀ ਨੂੰ ਵੀ ਕਹਿਣ ਦੀ ਜ਼ਰੂਰ ਮਤਲਬ ਜਿਹੜੀ ਹੈਗੀ ਆ ਉਹ ਆਪਣੇ ਮਨ ਦੀ ਜਿਹੜੀ ਆ ਬਿਰਤੀ ਜ਼ਰੂਰ ਰੱਖਿਆ ਕਰੋ। ਅਤੇ ਜਿੰਨੇ ਵੀ ਇਹ ਦੋਸਤ, ਭੈਣ ਭਰਾ, ਸਤਿਕਾਰਯੋਗ ਹਸਤੀਆਂ ਇਹ ਵੀਡੀਓ ਵੇਖ ਰਹੇ ਨੇ, ਅਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਇਹ ਵੀਡੀਓ ਚੰਗੀ ਲੱਗੇ ਤੁਹਾਨੂੰ ਵੀ ਇੱਕ ਨਿਆਂਪੂਰਵਕ ਵੀਡੀਓ, ਅਤੇ ਜ਼ਰੂਰ ਇਸ ਨੂੰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।